ਦੇਸ਼ ਭਰ ਦੇ ਵਿੱਚ ਜਿਵੇਂ ਹੀ ਗਰਮੀ ਵੱਧ ਰਹੀ ਹੈ, ਉਸੇ ਤਰ੍ਹਾਂ ਕੁਝ ਦਾਨੀ ਲੋਕਾਂ ਦੁਆਰਾ ਸੜਕਾਂ ਦੇ ਕਿਨਾਰੇ ਛਬੀਲਾਂ ਲਗਾ ਕੇ ਰਾਹਗੀਰਾਂ ਦੀ ਮਦਦ ਵੀ ਕੀਤੀ ਜਾ ਰਹੀ ਹੈ। ਲੇਕਿਨ ਅਜਿਹੀਆਂ ਛਬੀਲਾਂ ਉਦੋਂ ਹੋਰ ਮਹਿੰਗੀਆਂ ਪੈ ਜਾਂਦੀਆਂ ਨੇ ਜਦੋਂ ਕੁਝ ਲੋਕ ਅਣਗਹਿਲੀ ਵਰਤਦੇ ਹੋਏ ਡਰਾਈਵਿੰਗ ਕਰਦੇ ਹਨ ਅਤੇ ਇਹਨਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਹਨ। ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ ਅੰਬਾਲਾ ਦਿੱਲੀ ਹਾਈਵੇ ਦੇ ਉੱਤੇ, ਜਿੱਥੇ ਇੱਕ ਕੈਂਟਰ ਚਾਲਕ ਨੇ ਛਬੀਲ ਦੇ ਉੱਤੇ ਹੀ ਆਪਣਾ ਕੈਂਟਰ ਚੜ੍ਹਾ ਦਿੱਤਾ। ਇਸ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਣ ਦਾ ਸਮਾਚਾਰ ਵੀ ਪ੍ਰਾਪਤ ਹੋਇਆ ਹੈ ਤੇ ਪੰਜ ਤੋਂ ਵੱਧ ਲੋਕੀ ਗੰਭੀਰ ਜ਼ਖਮੀ ਵੀ ਹੋਏ ਹਨ। ਤਸਵੀਰਾਂ ਤੁਸੀਂ ਖੁਦ ਹੀ ਦੇਖ ਸਕਦੇ ਹੋ ਕਿੰਨੀਆਂ ਖੌਫਨਾਕ ਨੇ ਕਿ ਇਹ ਕੈਂਟਰ ਕਾਫੀ ਵਾਹਨਾਂ ਨੂੰ ਦਰੜਦਾ ਹੋਇਆ ਅੱਗੇ ਵੱਲ ਵੱਧ ਚੁੱਕਿਆ ਸੀ। ਅੰਬਾਲਾ ਦੇ ਦਿੱਲੀ ਲੁਧਿਆਣਾ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਬੇਕਾਬੂ ਕੈਂਟਰ ਚਾਲਕ ਨੇ ਹਾਈਵੇ ਕਿਨਾਰੇ ਚੱਲ ਰਹੀ ਛਬੀਲ ਦੇ ਉੱਤੇ ਆਪਣਾ ਕੈਂਟਰ ਚੜ੍ਹਾ ਦਿੱਤਾ, ਜਿਸ ਦੇ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਣ ਦੀ ਖਬਰ ਪ੍ਰਾਪਤ ਹੋਈ ਹੈ ਅਤੇ ਪੰਜ ਲੋਕ ਬੁਰੀ ਤਰ੍ਹਾਂ ਨਾਲ ਘਾਇਲ ਹੋਏ ਹਨ। ਕੈਂਟਰ ਦੀ ਲਪੇਟ ਦੇ ਵਿੱਚ ਆਉਣ ਨਾਲ ਕਈ ਵਾਹਨ ਵੀ ਬੁਰੀ ਤਰ੍ਹਾਂ ਕੁਚਲੇ ਗਏ। ਹਾਦਸੇ ਤੋਂ ਬਾਅਦ ਮੌਕੇ ਦੇ ਉੱਤੇ ਕਾਫੀ ਭਗਦੜ ਵੀ ਦੇਖਣ ਨੂੰ ਮਿਲੀ ਤੇ ਅੰਬਾਲਾ ਸ਼ਹਿਰ ਦੇ ਸਿਵਲ ਹਸਪਤਾਲ ਦੇ ਵਿੱਚ ਜ਼ਖਮੀਆਂ ਨੂੰ ਭਰਤੀ ਕਰਵਾਇਆ ਗਿਆ। ਪੁਲਿਸ ਅਨੁਸਾਰ, ਮਿਲੀ ਜਾਣਕਾਰੀ ਦੇ ਅਨੁਸਾਰ ਜਿਹੜੇ ਵਿਅਕਤੀ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ, ਉਹ ਸਹਾਰਨਪੁਰ ਯੂਪੀ ਦਾ ਰਹਿਣ ਵਾਲਾ ਹੈ ਤੇ ਹਾਦਸੇ ਦੇ ਵਿੱਚ ਜਿਹੜਾ ਹਾਦਸਾ ਸੀ, ਇਹ ਮੰਜੀ ਸਾਹਿਬ ਗੁਰਦੁਆਰਾ ਦੇ ਨਜ਼ਦੀਕ ਹੋਇਆ ਦੱਸਿਆ ਜਾ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਆਪ ਹੀ ਦੇਖ ਰਹੇ ਹੋ ਕਿ ਕਿੰਨੇ, ਚਾਹੇ ਸਕੂਟਰ ਹੋਵੇ, ਮੋਟਰਸਾਈਕਲ ਹੋਣ ਜਾਂ ਹੋਰ ਕਈ ਵਾਹਨ ਨੇ ਜਿਹੜੇ ਇਸ ਕੈਂਟਰ ਦੀ ਲਪੇਟ ਵਿੱਚ ਆਏ ਹੋਏ ਹਨ। ਤੇ ਇਹ ਉਹ ਕੈਂਟਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਕਿ ਬੇਕਾਬੂ ਹੋ ਕੇ ਇਸ ਛਬੀਲ ਜਿਹੜੀ ਲਗਾਈ ਹੋਈ ਸੀ ਉਸ ਦੇ ਉੱਤੇ ਚੜ੍ਹ ਗਿਆ। ਦਿੱਲੀ ਦਾ ਕੈਂਟਰ ਇਹ ਦੱਸਿਆ ਜਾ ਰਿਹਾ ਹੈ। ਸੋ ਮੌਕੇ ਉੱਤੇ ਪੁਲਿਸ ਪਹੁੰਚ ਚੁੱਕੀ ਹੈ ਤੇ ਉਹਨਾਂ ਨੇ ਇਸ ਵਾਹਨ ਨੂੰ ਕਾਬੂ ਵਿੱਚ ਕਰ ਲਿਆ ਗਿਆ ਹੈ ਤੇ ਮੌਕੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਐਸਐਚਓ ਜਦੋਂ ਮੌਕੇ ਉੱਤੇ ਪੁੱਜੇ ਤਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕੀ ਕੁਝ ਜਾਣਕਾਰੀ ਦਿੱਤੀ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ। ਤੇ ਫਿਲਹਾਲ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਬਾਲਾ ਤੋਂ, ਜਿੱਥੇ ਇੱਕ ਛਬੀਲ ਦੇ ਉੱਤੇ ਇੱਕ ਕੈਂਟਰ ਚੜ੍ਹਨ ਦੀ ਖਬਰ ਪ੍ਰਾਪਤ ਹੋਈ ਹੈ ਤੇ ਇੱਕ ਵਿਅਕਤੀ ਦੀ ਮੌਤ ਹੋਣ ਦਾ ਸਮਾਚਾਰ ਵੀ ਪ੍ਰਾਪਤ ਮਿਲਿਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਲੋਕਾਂ ਨੂੰ ਗਰਮੀ ਤੋਂ ਨਿਜਾਤ ਦਿਵਾਉਣ ਦੇ ਲਈ ਕੁਝ ਦਾਨੀ ਸੱਜਣਾ ਦੁਆਰਾ ਸੜਕ ਦੇ ਕਿਨਾਰੇ ਛਬੀਲ ਲਗਾਈ ਗਈ ਸੀ ਅਤੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਛਬੀਲ ਦੇ ਉੱਤੇ ਰਾਹਗੀਰ ਰੁਕ ਕੇ ਜਲ ਵੀ ਛਕ ਰਹੇ ਸਨ। ਲੇਕਿਨ ਇੱਕ ਪਿੱਛੇ ਤੋਂ ਕੈਂਟਰ ਚਾਲਕ ਆਉਂਦਾ ਹੈ, ਜਿਸ ਤੋਂ ਆਪਣਾ ਕੈਂਟਰ ਸੰਭਾਲਿਆ ਨਹੀਂ ਜਾਂਦਾ ਤੇ ਇਸ ਛਬੀਲ ਦੇ ਉੱਤੇ ਚੜ੍ਹ ਜਾਂਦਾ ਹੈ ਤੇ ਕਾਫੀ ਵਾਹਨਾਂ ਨੂੰ ਤੋੜਦਾ ਹੋਇਆ ਪੂਰੀ ਛਬੀਲ ਦਾ ਜੋ ਟੈਂਟ ਲੱਗਿਆ ਹੋਇਆ ਸੀ, ਉਹ ਵੀ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਚਕਨਾਚੂਰ ਕਰ ਦਿੱਤਾ ਗਿਆ ਹੈ। ਸੋ ਗੱਲਬਾਤ ਕਰਦੇ ਹਾਂ ਮੌਕੇ ਦੇ ਉੱਤੇ ਆਏ ਪੁਲਿਸ ਅਧਿਕਾਰੀਆਂ ਦੇ ਨਾਲ ਕਿ ਕਿਵੇਂ ਇਹ ਹਾਦਸਾ ਹੋਇਆ ਤੇ ਕਿੰਨੀ ਕੁ ਹੁਣ ਤੱਕ ਕੈਜੂਅਲਟੀ ਇਸ ਪੂਰੇ ਕੇਸ ਦੇ ਵਿੱਚ ਪਾਈ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਐਸਐਚਓ ਅੰਬਾਲਾ ਦੇ ਨਾਲ।
एक छबील लगा रखी थी लोगों ने पानी की राजपुरा रोड पे, मंजी साहब गुरुद्वारा पार करके। वहाँ पे लोग साइड में खड़े होकर पानी पी रहे थे। एक कैंटर आया बड़ी लापरवाही से चलाता हुआ और वहाँ भीड़ में टक्कर मारी है, जिनमें से एक आदमी की टक्कर लगने से मौके पे ही मौत हो गई है और 5 आदमी घायल हैं, जिनको हॉस्पिटल में भिजवा दिया, उनका उपचार चल रहा है।
जिसकी मौत हुई है, कहाँ का रहने वाला?
ये चिलकाना सहारनपुर का रहने वाला है, उसके साथ के 2 बंदे इंजर्ड हैं।
छबील की परमिशन ली हुई थी?
छबील की परमिशन तो हमारे पास से नहीं ली है।